ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਵਿਸ਼ਵਕਰਮਾ ਮੰਦਰਾਂ ਭਵਾਨੀਗੜ੍ਹ ਦੇ ਵਿਖੇ ਅੱਜ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਅਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਹਨ, ਜਿੱਥੇ ਸ਼੍ਰੀ ਵਿਸ਼ਵਕਰਮਾ ਮੰਦਿਰ ਦੇ ਵਿੱਚ ਉਹਨਾਂ ਨੇ ਵੱਲੋਂ ਨਤਮਸਤਕ ਹੋ ਕੇ ਸ਼੍ਰੀ ਵਿਸ਼ਵਕਰਮਾ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ। ਉੱਥੇ ਇਸ ਮੌਕੇ ਤੇ ਉਹਨਾਂ ਦੇ ਨਾਲ ਮੌਜੂਦਾ ਟਰੱਕ ਯੂਨੀਅਨ ਦੇ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਅਤੇ ਕਮੇਟੀ ਮੈਂਬਰ ਗੁਰਪ੍ਰੀਤ ਸਿੰਘ ਬਾਲਦੀਆ ਅਤੇ ਉਹਨਾਂ ਦੇ ਨਾਲ ਲਖਵਿੰਦਰ ਸਿੰਘ ਲੱਖਾ ਅਤੇ ਉਹਨਾਂ ਦੇ ਨਾਲ ਹੋਰ ਵੱਖ-ਵੱਖ ਜਿੱਥੇ ਆਗੂ ਸਾਹਿਬਾਨ ਪਹੁੰਚੇ ਹੋਏ ਸਨ। ਉੱਥੇ ਤਸਵੀਰਾਂ ਵੀ ਦੇਖ ਸਕਦੇ ਹਾਂ, ਅਵਤਾਰ ਸਿੰਘ ਤਾਰੀ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਜਗਸੀਰ ਸਿੰਘ ਜੱਗਾ ਅਤੇ ਤਸਵੀਰਾਂ ਵਿੱਚ ਵਿਸ਼ਵਕਰਮਾ ਮੰਦਿਰ ਵਿੱਚ ਸ਼ਰਧਾਲੂ ਬੈਠੇ ਨਜ਼ਰ ਆ ਰਹੇ ਹਨ। ਇਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਬੈਠੇ ਹਨ। ਉੱਥੇ ਵਿਸ਼ਵਕਰਮਾ ਮੰਦਿਰ ਦੀ ਕਮੇਟੀ ਦੇ ਪ੍ਰਧਾਨ ਜਸਵਿੰਦਰ ਸਿੰਘ ਜੱਜ ਦੀ ਰਹਿਨੁਮਾਈ ਦੇ ਵਿੱਚ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਜਿੱਥੇ ਗੁਰੂ ਕਾ ਲੰਗਰ ਧੂਟ ਵਰਤਿਆ, ਉੱਥੇ ਉਸ ਉਹਨਾਂ ਦੇ ਨਾਲ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ, ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਜਿੱਥੇ ਪਹਿਲਾਂ ਵੀ ਸ਼੍ਰੀ ਵਿਸ਼ਵਕਰਮਾ ਮੰਦਿਰ ਦੇ ਵਿੱਚ ਸੋਲਰ ਸਿਸਟਮ ਦੇ ਪ੍ਰੋਜੈਕਟ ਲਗਾਇਆ ਸੀ ਅਤੇ ਇਸ ਮੌਕੇ ਤੇ ਉਹਨਾਂ ਵੱਲੋਂ ਹੋਰ ਸਰਕਾਰ ਵੱਲੋਂ ਗ੍ਰਾਂਟ ਦਿੱਤੀ ਗਈ ਹੈ ਅਤੇ ਇਸ ਮੌਕੇ ਤੇ ਉਹਨਾਂ ਵੱਲੋਂ ਵੀ ਜਦੋਂ ਸ਼੍ਰੀ ਵਿਸ਼ਵਕਰਮਾ ਮੰਦਿਰ ਦੇ ਪ੍ਰਾਂਗਣ ਦੇ ਵਿੱਚ ਉਹਨਾਂ ਵੱਲੋਂ ਸ਼੍ਰੀ ਵਿਸ਼ਵਕਰਮਾ ਜੀ ਦੇ ਬਾਰੇ ਦੱਸਿਆ ਜਾ ਰਿਹਾ ਸੀ, ਜਿੱਥੇ ਉਹਨਾਂ ਨੇ ਕਿਹਾ ਕਿ ਜਿੱਥੇ ਵਿਸ਼ਵਕਰਮਾ ਦੇ ਵਿੱਚ ਇੰਜੀਨੀਅਰ ਤੋਂ ਇਲਾਵਾ ਵੱਡੇ ਵੱਡੇ ਜੋ ਕੰਮ ਕਰਤੇ ਜਾਂਦੇ ਹਨ, ਵਿਸ਼ਵਕਰਮਾ ਦੇ ਦੇ ਥਰੂ ਹੀ ਬਣਦੇ ਹਨ, ਚਾਹੇ ਘਰਾਂ ਦੀ ਉਸਾਰੀ ਹੋਵੇ, ਲੱਕੜ ਦਾ ਕੰਮ ਹੋਵੇ ਜਾਂ ਵੱਖੋ ਵੱਖ ਕਿੱਤੇ ਹੋਣ, ਸ਼੍ਰੀ ਵਿਸ਼ਵਕਰਮਾ ਦੇ ਵਿੱਚ ਹੀ ਵੱਲੋਂ ਉਹਨਾਂ ਦੀ ਕਿਰਪਾ ਨਾਲ ਹੀ ਬਣਦੇ ਹਨ। ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਜੀ ਦੇ ਨਾਲ ਇਸ ਮੌਕੇ ਰੋਸ਼ਨ ਲਾਲ ਆਮ ਆਦਮੀ ਪਾਰਟੀ ਅਤੇ ਉਹਨਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਜੀ ਪਹੁੰਚੇ ਹਨ। ਇਸ ਮੌਕੇ ਉਹਨਾਂ ਦੇ ਨਾਲ ਆਮ ਆਦਮੀ ਪਾ- ਪਾਰਟੀ ਦੇ ਆਗੂ ਵੀ ਬੈਠੇ ਨਜ਼ਰ ਆ ਰਹੇ ਹਨ। ਉੱਥੇ ਹੀ ਕਾਂਗਰਸ ਦੇ ਸਪੋਕਸਪਰਸਨ ਗੁਰਪ੍ਰੀਤ ਸਿੰਘ ਕੰਦੋਲਾ ਉਹਨਾਂ ਦੇ ਨਾਲ ਬੈਠੇ ਨਜ਼ਰ ਆ ਰਹੇ ਹਨ। ਤਸਵੀਰਾਂ ਦੇਖ ਸਕਦੇ ਹੋ, ਸ਼੍ਰੀ ਵਿਸ਼ਵਕਰਮਾ ਜੀ ਦੇ ਮੱਥਾ ਟੇਕਣ ਦੀ ਲੱਗੀਆਂ ਲੰਬੀਆਂ ਲੰਬੀਆਂ ਕਤਾਰਾਂ ਭਗਤਾਂ ਦੀਆਂ, ਜੋ ਪਹੁੰਚ ਰਹੇ ਹਨ ਸ਼੍ਰੀ ਵਿਸ਼ਵਕਰਮਾ ਮੰਦਿਰ ਭਵਾਨੀਗੜ੍ਹ ਦੇ ਵਿੱਚ ਆਸ਼ੀਰਵਾਦ ਲੈ ਰਹੇ ਹਨ ਅਤੇ ਉਹਨਾਂ ਦੇ ਨਾਲ ਬੈਠੇ ਨਜ਼ਰ ਆ ਰਹੇ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ।
ਵਾਸ ਹੋਵੇ।
ਆ ਮਾੜਾ ਜਿਹਾ ਘੇਰਾ ਬਣਾ ਲਓ ਕੰਦੋਲਾ ਸਾਹਿਬ, ਇੱਧਰ ਹੋਏ ਹੈ।
ਖੁੱਲਾ ਕਰ ਲਓ ਮਾੜਾ ਜਿਹਾ, ਸਾਰੇ ਆ ਜਾਓ, ਖੁੱਲੇ ਖੁੱਲੇ ਹੋ ਜਾਓ।
ਅੱਜ ਮਾੜਾ ਪਿੱਛੇ ਸਨੈਪ ਵੀ ਕਰਦੇ ਆ ਨਾ।
ਮਹਾਰਾਜ ਕੀ ਜੈ। ਬੋਲੋ ਭਗਵਾਨ ਸ਼੍ਰੀ ਵਿਸ਼ਵਕਰਮਾ ਮਹਾਰਾਜ ਕੀ ਜੈ। ਸਾਡੇ ਬੋਲੋ ਭਗਵਾਨ ਸ਼੍ਰੀ ਵਿਸ਼ਵਕਰਮਾ ਮਹਾਰਾਜ ਕੀ ਜੈ। ਮੈਡਮ ਚਰਨਪ੍ਰੀਤ ਜੀ ਦਾ ਵੀ ਸਨਮਾਨ। ਸ਼੍ਰੀ ਵਿਸ਼ਵਕਰਮਾ ਮਹਾਰਾਜ ਕੀ ਜੈ। ਬੋਲੋ ਭਗਵਾਨ ਸ਼੍ਰੀ ਵਿਸ਼ਵਕਰਮਾ ਮਹਾਰਾਜ ਕੀ ਜੈ। ਭਗਵਾਨ ਕੀ ਜੈ। ਮਹਾਰਾਜ ਕੀ ਜੈ। ਬਹੁਤ ਮੁਬਾਰਕਾਂ ਸਾਰਿਆਂ ਨੂੰ, ਜੀਓ ਆਇਆਂ। ਜਿਹੜੀ ਵੀ ਸੰਗਤ ਚੱਲ ਕੇ ਇੱਥੇ ਆਈ ਹੈ, ਸਾਡੇ ਸਿਰ ਮੱਥੇ।
ਵਿਸ਼ਵਕਰਮਾ ਮੰਦਰ 'ਚ ਪਹੁੰਚੋ, ਕੀ ਕਹੋਗੇ?
ਅੱਜ ਸ੍ਰਿਸ਼ਟੀ ਦੇ ਰਚੇਤਾ ਭਗਵਾਨ ਵਿਸ਼ਵਕਰਮਾ ਜੀ ਦਾ ਜਿਹੜਾ ਉਹਨਾਂ ਦਾ ਦਿਹਾੜਾ ਮਨਾਉਣ ਲਈ ਭਵਾਨੀਗੜ੍ਹ ਵਿਸ਼ਵਕਰਮਾ ਮੰਦਿਰ ਪਹੁੰਚੀ ਹਾਂ। ਸੋ ਸਾਰੀ ਦੁਨੀਆ 'ਚ ਵਸਦੀ ਸਾਰੀ ਸੰਗਤ ਨੂੰ ਭਗਵਾਨ ਵਿਸ਼ਵਕਰਮਾ ਜੀ ਦੇ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਔਰ ਭਗਵਾਨ ਵਿਸ਼ਵਕਰਮਾ ਜੀ ਜਿਹੜੇ ਸ੍ਰਿਸ਼ਟੀ ਦੇ ਰਚੇਤਾ ਨੇ, ਇੰਜੀਨੀਅਰਾਂ ਦੇ ਦੇਵਤੇ ਕਹਿ ਲਈਏ, ਇੱਕ ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਰੀ ਭਗਵਾਨ ਵਿਸ਼ਵਕਰਮਾ ਜੀ ਦੀ ਦੇਣ ਹੈ। ਔਰ ਅੱਜ ਉਹਨਾਂ ਦੀ ਫੁਲਵਾੜੀ ਦੇ ਵੱਲੋਂ, ਸੰਗਤ ਦੇ ਵੱਲੋਂ ਬੜੀ ਧੂਮਧਾਮ ਦੇ ਨਾਲ ਜਿਹੜਾ ਭਵਾਨੀਗੜ੍ਹ 'ਚ ਉਹਨਾਂ ਦਾ ਜਿਹੜਾ ਦਿਵਸ ਹੈ ਮਨਾਇਆ ਜਾ ਰਿਹਾ। ਸੋ ਭਗਵਾਨ ਵਿਸ਼ਵਕਰਮਾ ਜੀ ਆਪਣੀ ਅਪਾਰ ਕਿਰਪਾ ਬਣਾਈ ਰੱਖਣ। ਸਾਡੇ ਭਵਾਨੀਗੜ੍ਹ ਦਾ, ਇਸ ਇਲਾਕੇ ਦਾ ਨਾਮ ਅੱਜ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਆ ਤੇ ਇਹ ਨਾਮ ਜਿਹੜਾ ਇਸੇ ਤਰ੍ਹਾਂ ਬਦ ਬਰਕਰਾਰ ਰਹੇ ਤੇ ਵਾਧਾ ਫੁੱਲਦਾ ਰਹੇ, ਇਹੀ ਭਗਵਾਨ ਵਿਸ਼ਵਕਰਮਾ ਜੀ ਨੂੰ ਅਰਦਾਸ ਬੇਨਤੀ ਕਰਦੇ ਹਾਂ। ਔਰ ਸਾਰਿਆਂ ਦੇ ਪਰਿਵਾਰਾਂ 'ਚ ਖੁਸ਼ੀਆਂ ਖੇੜੇ ਜਿਹੜੇ ਰੌਣਕਾਂ ਜਿਹੜੀਆਂ ਲੱਗੀਆਂ ਰਹਿਣ, ਤਰੱਕੀਆਂ ਜਿਹੜੇ ਉਹ ਭਗਵਾਨ ਵਿਸ਼ਵਕਰਮਾ ਜੀ ਜਿਹੜੇ ਬਖਸ਼ਦੇ ਰਹਿਣ।
ਵਿਸ਼ਵਕਰਮਾ ਮੰਦਰ 'ਚ ਪਹੁੰਚੋ ਸਿੰਗਲਾ ਸਾਹਿਬ, ਕੀ ਕਹੋਗੇ ਸਰ?
ਇਸ ਪਵਿੱਤਰ ਸਥਾਨ ਦੇ ਵਿੱਚ ਹਰ ਸਾਲ ਵਿਸ਼ਵਕਰਮਾ ਦੇ ਦਿਹਾੜੇ ਤੇ ਆ ਕੇ ਮਨ ਨੂੰ ਬੜੀ ਤਸੱਲੀ ਤੇ ਖੁਸ਼ੀ ਹੁੰਦੀ ਹੈ। ਜਿੱਥੇ ਮੈਂ ਇਸ ਦਿਹਾੜੇ ਦੀ ਮੁਬਾਰਕਬਾਦ ਦਿੰਦਾ, ਉੱਥੇ ਪਰਮ ਪਿਤਾ ਪ੍ਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਸਾਡੇ ਸਾਰੇ ਵਿਸ਼ਵਕਰਮਾ ਡੇ ਦੇ ਉੱਪਰ ਕੰਮ ਕਰਨ ਵਾਲੇ ਕਾਸ਼ਤਕਾਰ ਲੋਕ ਆਉਣ ਵਾਲੇ ਸਮੇਂ 'ਚ ਹੋਰ ਤਰੱਕੀਆਂ ਪ੍ਰਮਾਤਮਾ ਉਹਨਾਂ ਨੂੰ ਬਖਸ਼ੇ, ਉਹਨਾਂ ਦੇ ਕਾਰੋਬਾਰ 'ਚ ਵਾਧਾ ਹੋਵੇ ਤੇ ਸਾਡੇ ਖਾਸ ਤੌਰ ਤੇ ਭਵਾਨੀਗੜ੍ਹ ਸੰਗਰੂਰ ਇਲਾਕੇ ਦੇ ਲੋਕ ਤੇ ਸਮੁੱਚੇ ਪੰਜਾਬ ਦੇ ਲੋਕ ਹੋਰ ਅੱਗੇ ਵਧਣ, ਉਹਨਾਂ ਦੇ ਕਾਰੋਬਾਰ ਵਧਣ, ਉਹਨਾਂ ਦੇ ਬੱਚਿਆਂ ਦੀ ਤਰੱਕੀ ਹੋਵੇ। ਇਹੀ ਗੱਲ ਦੀ ਅਰਦਾਸ ਪਰਮਾਤਮਾ ਦੇ ਚਰਨਾਂ ਵਿੱਚ ਅੱਜ ਦੇ ਇਸ ਸ਼ੁਭ ਮੌਕੇ ਤੇ ਕਰ।